ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਦੀ ਮਹੀਨਾਵਾਰ ਮੀਟਿੰਗ ਸਰਦਾਰ ਮਨਜੀਤ ਸਿੰਘ ਬਾਠ ਅਤੇ ਸੀਨੀਅਰ ਮੀਤ ਪ੍ਰਧਾਨ ਕਾਬਲ ਸਿੰਘ ਸ਼ਾਹਪੁਰ ਦੀ ਅਗਵਾਈ ਹੇਠ ਹੋਈ। ਇਸ ਮੀਟਿੰਗ ਵਿੱਚ ਵਾਤਾਵਰਣ ਸੰਬੰਧੀ ਵਿਚਾਰ ਚਰਚਾ ਕੀਤੀ ਗਈ ਅਤੇ ਹੋਰ ਕਈ ਵਿਚਾਰਾਂ ਵੀ ਕੀਤੀਆਂ ਗਈਆਂ। ਉਹਨਾਂ ਨੇ ਨਵੀਆਂ ਬਣੀਆਂ ਪੰਚਾਇਤਾਂ ਨੂੰ ਬੇਨਤੀ ਕੀਤੀ ਕਿ ਸਭ ਤੋਂ ਪਹਿਲਾਂ ਵਾਤਾਵਰਣ ਸੰਬੰਧੀ ਪਿੰਡਾਂ ਵਿੱਚ ਵੱਧ ਤੋਂ ਵੱਧ ਰੁੱਖ ਲਗਾਏ ਜਾਣ ਅਤੇ ਆਪਣੇ ਆਲਾ ਦੁਆਲਾ ਸਾਫ਼ ਰੱਖਿਆ ਜਾਵੇ। ਇਸ ਮੌਕੇ ਪ੍ਰੈਸ ਸਕੱਤਰ ਡਾਕਟਰ ਜਸਬੀਰ ਸਿੰਘ ਪਿੰਡੀ ਔਲਖ, ਡਾਕਟਰ ਕੁਲਵੰਤ ਸਿੰਘ ਨਿੱਝਰ, ਡਾਕਟਰ ਦਰਸ਼ਨ ਸਿੰਘ ਸਿੱਧੂ, ਪ੍ਰਗਟ ਸਿੰਘ ਕੋਟਲੀ ਖਹਿਰਾ, ਰਾਜਵਿੰਦਰ ਸਿੰਘ ਦਿਆਲਪੁਰਾ, ਭਾਈ ਅਮਰਜੀਤ ਸਿੰਘ, ਕਰਮਜੀਤ ਸਿੰਘ ਰਿਆੜ, ਸੁਖਦੇਵ ਸਿੰਘ ਮੋਤਾਲਾ, ਬਲਕਾਰ ਸਿੰਘ ਪੰਜਗਰਾਈਆਂ, ਹਰਵਿੰਦਰ ਸਿੰਘ ਸਾਬਕਾ ਸਰਪੰਚ ਪੱਖਾ, ਹਰੀ ਸਿੰਘ, ਡਾਕਟਰ ਦੀਪਕ ਸਿੰਘ ਵਸ਼ੋਹਾ, ਨੰਬਰਦਾਰ ਸਾਹਿਬਜੀਤ ਸਿੰਘ ਪੱਖਾ, ਅਮਰੀਕ ਸਿੰਘ ਸੁਰਾਏ ਸਮੇਤ ਵੱਡੀ ਗਿਣਤੀ ਵਿੱਚ ਇਸ ਮੌਕੇ ਕਿਸਾਨ ਆਗੂ ਹਾਜ਼ਰ ਸਨ।
ਸਾਡਾ ਅੱਜ ਦਾ ਮੁੱਦਾ ਹੀ ਵਾਤਾਵਰਨ ਤੇ ਸਿਹਤ ਮੁੱਦਾ। ਵਾਤਾਵਰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਹਿਲਾਂ ਤੋਂ ਹੀ ਆ ਸ਼ਲੋਕ ਗੁਰੂ ਸਾਹਿਬ ਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਾਡੀ ਗੁਰੂ ਨੇ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੂਜਦੇ ਹਾਂ ਤਾਂ ਉਹਨਾਂ ਦੀ ਗੱਲਾਂ ਤੇ ਸਾਨੂੰ ਗੌਰ ਵੀ ਕਰਨਾ ਚਾਹੀਦਾ, ਪਰ ਅਸੀਂ ਨਹੀਂ ਕਰਦੇ। ਦੂਜੀ ਚੀਜ਼ ਆ ਜਾਂਦੀ ਹੈ ਵਾਤਾਵਰਨ। ਵਾਤਾਵਰਨ ਦਾ ਜਿਹੜਾ ਸਾਡਾ ਮੁੱਦਾ ਵਾ, ਜਿਹੜਾ ਅਸੀਂ ਪ੍ਰਦੂਸ਼ਣ ਫੈਲਾਉਂਦਾ ਵਾ, ਉਹ ਮੇਨ ਹੀ ਆ ਜਾਂਦੇ ਕਿ ਅਸੀਂ ਕਿਸਾਨ ਕਿੰਨਾ ਪਸੰਦ ਫੈਲਾਉਂਦੇ ਆ, ਸਿਰਫ ਅੱਠ ਪਰਸੈਂਟ। ਹਰ ਕੋਈ ਕਿਸਾਨਾਂ ਦੇ ਆਉਂਦਾ ਨਾ, ਤੇ ਜਿਹੜੀਆਂ ਫੈਕਟਰੀਆਂ ਨੇ, ਕਾਰਖਾਨੇ ਨੇ, ਉਹ ਇਕਵੰਜਾ ਪਰਸੈਂਟ ਜਿਹੜਾ ਜਿਹੜੇ ਬੁੱਧੀਜੀਵ ਆ ਜਾਂ ਜਿਹੜੇ ਐਨਾਲਾਈਜ਼ ਕਰਦੇ ਨੇ, ਉਹਨਾਂ ਨੇ ਜਿਹੜਾ ਕੱਢਿਆ ਤੱਤ ਕੱਢਿਆ ਏ, ਕਾਰਖਾਨੇ ਇਕਵੰਜਾ ਪਰਸੈਂਟ, ਖੇਤੀਬਾੜੀ ਸਿਰਫ ਅੱਠ ਪਰਸੈਂਟ ਤੇ ਵਾਹਨਾਂ ਵਿੱਚੋਂ ਨਿਕਲਣ ਵਾਲਾ ਜਿਹੜਾ ਪ੍ਰਦੂਸ਼ਣ ਆ ਉਹ ਪੱਚੀ ਪਰਸੈਂਟ ਆ। ਤੇ ਉਹਦੇ ਤੋਂ ਇਲਾਵਾ ਜਿਹੜਾ ਘਰੇਲੂ ਆ ਉਹ ਗਿਆਰਾਂ ਪਰਸੈਂਟ ਨਿਕਲਿਆ ਵਾ, ਜਿਹੜਾ ਜਿਹੜਾ ਅਹ, ਜਿਹੜਾ ਇਹਨਾਂ ਨੇ ਕੀਤਾ ਵਾ, ਜਿਹੜਾ ਐਨਾਲਾਈਜ਼ ਕੀਤਾ ਸਾਰਾ ਟੋਟਲ ਅੱਠ ਪਰਸੈਂਟ ਅਸੀਂ ਕਿਸਾਨ ਕਰਦੇ ਆ। ਜੇ ਪਰਾਲੀ ਨੂੰ ਵੀ ਅੱਗ ਲੱਗਦੀ ਆ, ਠੀਕ ਆ, ਉਹ ਵੀ ਹੁਣ ਉਹਨਾਂ ਤੇ ਰੋਕ ਲੱਗ ਰਹੀ ਆ।
ਮੈਂ ਦਰਸ਼ਨ ਸਿੱਧੂ। ਅੱਜ ਮਹੀਨਾਵਾਰ ਮੀਟਿੰਗ ਕੀਤੀ ਗਈ ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਦੀ, ਜਿਹਦੇ ਵਿੱਚ ਅਹਿਮ ਮੁੱਦਿਆਂ 'ਤੇ ਗੱਲਬਾਤ ਕੀਤੀ ਗਈ। ਜ਼ਿਆਦਾਤਰ ਅੱਜ ਵਾਤਾਵਰਨ 'ਤੇ ਗੱਲ ਹੋਈ ਅਤੇ ਹਮੇਸ਼ਾ ਹੀ ਇਹ ਗੱਲ ਚੱਲਦੀ ਆ ਕਿ ਵਾਤਾਵਰਨ ਨੂੰ ਸਾਫ਼ ਕੀਤਾ ਜਾਵੇ ਅਤੇ ਤਦ ਹੀ ਜਿਹੜੀਆਂ ਬਿਮਾਰੀਆਂ ਤੋਂ ਰਹਿਤ ਹੋਇਆ ਜਾਏਗਾ। ਵਾਤਾਵਰਨ, ਸ਼ੁੱਧ ਪਾਣੀ, ਸ਼ੁੱਧ ਖੁਰਾਕ ਅਤੇ ਰੁੱਖ ਲਗਾਏ ਜਾਣ ਅਤੇ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਰੁੱਖ ਲਗਾਉਣ, ਪੰਚਾਇਤਾਂ ਨੂੰ ਆਖਿਆ ਜਾਵੇ ਵੀ ਰੁੱਖ ਲਗਾਉਣ। ਅਤੇ ਸਾਡੇ ਜਥੇਬੰਦੀ ਨੇ ਵੀ ਫੈਸਲਾ ਲਿਆ ਕਿ ਹਰ ਇੱਕ ਇਨਸਾਨ ਰੁੱਖ ਲਾਊ ਅਤੇ ਉਹਨੂੰ ਪਾਲੂ ਵੀ, ਅਤੇ ਰੁੱਖ ਜਿੰਨਾ ਜ਼ਿਆਦਾ ਹੋਏਗਾ ਉਨਾ ਵਾਤਾਵਰਨ ਸਾਫ਼ ਹੋਏਗਾ। ਅਤੇ ਫਿਰ ਔਰਗੈਨਿਕ ਖੇਤੀ ਸਾਨੂੰ ਕਰਨੀ ਚਾਹੀਦੀ ਹੈ ਤਾਂ ਜੋ ਬਿਮਾਰੀਆਂ ਤੋਂ ਰਹਿਤ ਖਾਣਾ ਖਾਧਾ ਜਾਵੇ ਚੰਗੇ।